ਆਓ ਹੁਣ ਅਗਲੇ ਨਿਸ਼ਾਨ ਚਿੰਨ੍ਹ ਬਾਰੇ ਜਾਣਕਾਰੀ ਲਈਏ। ਅਗਲਾ ਨਿਸ਼ਾਨ ਦੋ ਰੂਪ ਵਿੱਚ ਹੈ। ਇਹ ਨਵੀਨ ਪੰਜਾਬੀ ਦੇ ਵਿੱਚ ਅਤੇ ਗੁਰਬਾਣੀ ਦੇ ਵਿੱਚ, ਦੋਨਾਂ ਦੇ ਵਿੱਚ ਹੀ ਵਰਤੋਂ ਵਿੱਚ ਆਉਂਦਾ ਹੈ। ਇਸ ਨਿਸ਼ਾਨ ਨੂੰ ਅਸੀਂ ਡੰਡੀ ਆਖਦੇ ਹਨ। ਜੋ ਇਹ ਡੰਡੀ ਦਾ ਨਿਸ਼ਾਨ ਹੈ, ਇਹ ਨਵੀਨ ਪੰਜਾਬੀ ਵਿੱਚ ਇੱਕ ਡੰਡੀ ਦਾ ਪ੍ਰਯੋਗ ਕੀਤਾ ਗਿਆ ਹੈ ਅਤੇ ਜੋ ਗੁਰਬਾਣੀ ਦੇ ਵਿੱਚ ਇਹ ਦੋਹਰੀ ਡੰਡੀ ਦੇ ਰੂਪ ਵਿੱਚ ਇਸ ਦਾ ਪ੍ਰਯੋਗ ਕੀਤਾ ਗਿਆ ਹੈ, ਇਸ ਨੂੰ ਵਰਤੋਂ ਵਿੱਚ ਲਿਆਂਦਾ ਗਿਆ ਹੈ। ਨਵੀਨ ਪੰਜਾਬੀ ਦੇ ਵਿੱਚ ਜਿੱਥੇ ਕਵਿਤਾਵਾਂ ਜਾਂ ਅਸੀਂ ਜੋ ਵੀ ਪੰਕਤੀ ਲਿਖਦੇ ਹਾਂ ਕਿਸੇ ਵੀ ਵਿਸ਼ੇ ਦੇ ਵਿੱਚ, ਉਸ ਪੰਕਤੀ ਨੂੰ ਸਮਾਪਤੀ ਵੇਲੇ ਜੋ ਅਸੀਂ ਚਿੰਨ੍ਹ ਦੀ ਵਰਤੋਂ ਕਰਦੇ ਹਾਂ, ਉਹ ਇੱਕ ਡੰਡੀ ਦਾ ਹੀ ਪ੍ਰਯੋਗ ਕੀਤਾ ਜਾਂਦਾ ਹੈ। ਪਰ ਗੁਰਬਾਣੀ ਦੇ ਵਿੱਚ ਜਿੱਥੇ ਅਸੀਂ ਜਿੱਥੇ ਗੁਰੂ ਸਾਹਿਬਾਨਾਂ ਨੇ ਪੰਕਤੀ ਉਚਾਰਨ ਕੀਤੀ ਹੈ, ਉਸ ਪੰਕਤੀ ਦੇ ਸਮਾਪਤੀ ਦੇ ਵਿੱਚ ਦੋਹਰੀ ਡੰਡੀ ਦਾ ਪ੍ਰਯੋਗ ਕੀਤਾ ਗਿਆ ਹੈ। ਆਓ ਗੁਰਬਾਣੀ ਦੀਆਂ ਕੁਝ ਪੰਕਤੀਆਂ ਦੀ ਜਾਣਕਾਰੀ ਲਈਏ। ਜਿਵੇਂ ਕਿ ਗੁਰਬਾਣੀ ਦੇ ਵਿੱਚ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਸ ਤੋਂ ਬਾਅਦ ਦੋਹਰੀ ਡੰਡੀ ਦਾ ਪ੍ਰਯੋਗ ਕੀਤਾ ਗਿਆ ਹੈ, ਭਾਵ ਦੋਹਰੀ ਡੰਡੀ ਤੋਂ ਇਹ ਪੰਕਤੀ ਇੱਥੋਂ ਤੱਕ ਹੀ ਸਮਾਪਤ ਕੀਤੀ ਗਈ ਹੈ। ਜਿਵੇਂ ਕਿ ਰਾਗ ਆਸਾ ਮਹੱਲਾ ਚੌਥਾ, ਇਸ ਤੋਂ ਬਾਅਦ ਵੀ ਸਾਨੂੰ ਦੋਹਰੀ ਡੰਡੀ ਦੇਖਣ ਨੂੰ ਮਿਲੇਗੀ। ਸੋ ਦੋਹਰੀ ਡੰਡੀ ਤੋਂ ਭਾਵ ਜਿਵੇਂ ਕਿ ਇਸ ਪੰਕਤੀ ਦੀ ਸਮਾਪਤੀ ਤੋਂ ਹੈ, ਭਾਵ ਇਸ ਪੰਕਤੀ ਤੋਂ ਅਗਲੀ ਪੰਕਤੀ ਸ਼ੁਰੂ ਹੋਵੇਗੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਵਿੱਚ ਮੰਗਲ, ਸਿਰਲੇਖ ਤੇ ਤੁਕ ਦੀ ਸਮਾਪਤੀ ਤੇ ਦੋਹਰੀ ਡੰਡੀ ਦੇ ਚਿੰਨ੍ਹ ਦਾ ਉਪਯੋਗ ਕੀਤਾ ਗਿਆ ਹੈ, ਚਿੰਨ੍ਹ ਲਾਇਆ ਜਾਂਦਾ ਹੈ। ਜਿਵੇਂ ਕਿ ਦਸਮ ਗ੍ਰੰਥ ਦੇ ਵਿੱਚ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਥੇ ਦੋਹਰੀ ਡੰਡੀ ਦਾ। ਰਾਮਕਲੀ ਪਾਤਸ਼ਾਹੀ ਦਸਵੀਂ, ਇੱਥੇ ਵੀ ਦੋਹਰੀ ਡੰਡੀ ਵਰਤੀ ਗਈ ਹੈ, ਭਾਵ ਇੱਥੇ ਪੰਕਤੀ ਦੀ ਸਮਾਪਤੀ ਹੈ। ਸੋ ਇਹਨਾਂ ਗੱਲਾਂ ਦਾ ਹਮੇਸ਼ਾ ਧਿਆਨ ਰੱਖਣਾ ਹੈ। ਨਵੀਨ ਪੰਜਾਬੀ ਦੇ ਵਿੱਚ ਸਿਰਫ ਇੱਕ ਡੰਡੀ ਦਾ ਪ੍ਰਯੋਗ ਤੇ ਗੁਰਬਾਣੀ ਦੇ ਵਿੱਚ ਹਮੇਸ਼ਾ ਹੀ ਦੋਹਰੀ ਡੰਡੀ ਦਾ ਪ੍ਰਯੋਗ ਕੀਤਾ ਗਿਆ ਹੈ।